ਅੱਜ ਕੱਲ੍ਹ ਹਰੇਕ ਦੀ ਲਾਈਫ ਬਹੁਤ ਹੀ ਜ਼ਿਆਦਾ ਫਾਸਟ ਹੋ ਚੁੱਕੀ ਹੈ ਔਰ ਇਸ ਫਾਸਟ ਲਾਈਫ ਦੇ ਵਿੱਚ ਹਰ ਕੋਈ ਆਪਣੇ ਖਾਣੇ ਪੀਣੇ ਨੂੰ ਮੇਨਟੇਨ ਕਰਨ ਦੇ ਲਈ ਸ਼ਾਰਟਕਟਸ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸੇ ਵਿੱਚ ਸ਼ਾਮਿਲ ਹੋ ਜਾਂਦਾ ਹੈ ਕਈ ਤਰ੍ਹਾਂ ਦਾ ਪ੍ਰੋਸੈਸਡ ਫੂਡ, ਕਈ ਤਰ੍ਹਾਂ ਦੇ ਪੈਕਿੰਗ ਵਾਲੇ ਪ੍ਰੋਡਕਟਸ, ਜੋ ਤੁਹਾਡੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਮਾੜੇ ਨੁਕਸਾਨ ਕਰ ਰਹੇ ਨੇ। ਪਹਿਲਾਂ ਦੇਖੋ, ਮੈਂ ਗੱਲ ਕਰਾਂ ਜਿੰਨੇ ਵੀ ਪੈਕਿੰਗ ਫੂਡ ਦੀ ਆਪਾਂ ਗੱਲ ਕਰ ਲਈਏ, ਜਿਵੇਂ ਕਿ ਬਿਸਕਿਟਸ ਹੈ, ਨੂਡਲਸ ਹੈ, ਚਿਪਸ ਨੇ, ਕਾਰਬੋਨੇਟਿਡ ਡਰਿੰਕਸ ਦੀ ਆਪਾਂ ਗੱਲ ਕਰ ਲਈਏ, ਪ੍ਰੋਸੈਸਡ ਫੂਡ ਹੈ ਕਈ ਤਰ੍ਹਾਂ ਦਾ ਕਿ ਜਿਹੜਾ ਰੈਡੀ ਟੂ ਈਟ ਹੁੰਦਾ ਹੈ ਕਿ ਬਸ ਤੁਸੀਂ ਲਿਆਓ, ਗਰਮ ਕਰੋ ਔਰ ਖਾ ਲਓ। ਇੱਕ ਵਾਰੀ ਤਾਂ ਸਾਨੂੰ ਬੜਾ ਸੌਖਾ ਲੱਗਦਾ ਹੈ ਕਿ ਪੂਰੇ ਦਿਨ ਦੇ ਬਿਜ਼ੀ ਰੂਟੀਨ ਦੇ ਵਿੱਚੋਂ ਬਸ ਚੀਜ਼ ਅਸੀਂ ਮੰਗਵਾਈ, ਕੱਢੀ, ਗਰਮ ਕੀਤੀ ਔਰ ਖਾ ਲਈ ਔਰ ਖਾਸ ਐਫਰਟ ਸਾਨੂੰ ਨਹੀਂ ਕਰਨੇ ਪਏ। ਔਰ ਅਸੀਂ ਕਈ ਐਸੀ ਚੀਜ਼ਾਂ ਦੇਖ ਕੇ ਲਿਆਨੇ ਆ ਜਿਸ ਉੱਪਰ ਲੱਗਦਾ ਹੈ ਕਿ ਇਹ ਪਨੀਰ ਹੈ, ਇਸ ਦੇ ਵਿੱਚ ਸਾਨੂੰ ਪ੍ਰੋਸੈਸਡ ਫੂਡ ਦੇ ਵਿੱਚ ਤੁਹਾਨੂੰ ਚਿਕਨ ਵੀ ਮਿਲ ਰਿਹਾ, ਫਿਸ਼ ਵੀ ਮਿਲ ਰਹੀ ਹੈ ਔਰ ਸਾਨੂੰ ਲੱਗਦਾ ਅਸੀਂ ਹੈਲਦੀ ਚੀਜ਼ਾਂ ਖਾ ਰਹੇ ਹਾਂ, ਪਰ ਇੱਥੇ ਹੀ ਤੁਸੀਂ ਗਲਤੀ ਕਰ ਰਹੇ ਹੋ। ਦੇਖੋ, ਜਿੰਨਾ ਵੀ ਪ੍ਰੋਸੈਸਡ ਫੂਡ ਜਾਂ ਪੈਕਿੰਗ ਫੂਡ ਹੁੰਦਾ ਹੈ, ਇਸ ਦੇ ਵਿੱਚ ਕਈ ਤਰ੍ਹਾਂ ਦੇ ਆਰਟੀਫੀਸ਼ੀਅਲ ਕਲਰਸ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਹੈ, ਆਰਟੀਫੀਸ਼ੀਅਲ ਜਿਹੜੇ ਟੇਸਟ ਮੇਕਰਸ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਹੈ, ਕਈ ਤਰ੍ਹਾਂ ਦੇ ਕਲਰਿੰਗ ਕੈਮੀਕਲਸ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਹੈ। ਕਦੇ ਕਦਾਈ ਤੁਸੀਂ ਇਹ ਚੀਜ਼ਾਂ ਖਾਓਗੇ ਤਾਂ ਬਾਡੀ ਉਸ ਨੂੰ ਸਹਿਨ ਕਰ ਲੈਂਦੀ ਹੈ, ਲੇਕਿਨ ਅਗਰ ਤੁਸੀਂ ਲਗਾਤਾਰ ਇਸ ਤਰ੍ਹਾਂ ਦੇ ਖਾਣੇ ਨੂੰ ਹੀ ਆਪਣੀ ਮੇਨ ਮੀਲਸ ਦਾ ਹਿੱਸਾ ਬਣਾਇਆ ਹੋਇਆ ਹੈ ਤੇ ਇਹ ਖਤਰੇ ਦੀ ਘੰਟੀ ਹੈ। ਕਿਉਂ, ਇਹ ਵੀ ਜਾਣ ਲਓ, ਕਿਉਂਕਿ ਜਿੱਥੇ ਵੀ ਜਿਨ੍ਹਾਂ ਘਰਾਂ ਦੇ ਵਿੱਚ ਵੀ ਪ੍ਰੋਸੈਸਡ ਫੂਡ ਜਾਂ ਪੈਕਿੰਗ ਵਾਲਾ ਫੂਡ ਜਾਂ ਬਾਹਰੋਂ ਵੀ ਅਗਰ ਤੁਸੀਂ ਕੋਈ ਖਾਣਾ ਮੰਗਾ ਰਹੇ ਹੋ ਨਾ, ਕਿਉਂਕਿ ਅਸੀਂ ਦੇਖ ਰਹੇ ਹਾਂ ਬਾਹਰੋਂ ਵੀ ਜਿਹੜੀ ਚੀਜ਼ਾਂ ਅਸੀਂ ਆਨਲਾਈਨ ਆਰਡਰ ਕਰਕੇ ਅਗਰ ਹਰ ਰੋਜ਼ ਖਾ ਰਹੇ ਹਾਂ, ਉਸ ਦੇ ਵਿੱਚ ਕਈ ਤਰ੍ਹਾਂ ਦੇ ਆਰਟੀਫੀਸ਼ੀਅਲ ਕਲਰਸ, ਅਨਹੈਲਦੀ ਫੈਟ ਦਾ ਇਸਤੇਮਾਲ ਕੀਤਾ ਗਿਆ ਹੁੰਦਾ ਹੈ ਔਰ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਇਸ ਦੇ ਵਿੱਚ ਕਿੰਨੀਆਂ ਅਨਹੈਲਦੀ ਚੀਜ਼ਾਂ ਪਾਈਆਂ ਗਈਆਂ ਹੁੰਦਾ। ਸਿਰਫ ਤੁਸੀਂ ਟੇਸਟ ਦੇਖਦੇ ਹੋ ਔਰ ਉਹ ਖਾਣੇ ਦੀ ਇੱਕ ਰੌਣਕ, ਸਜਿਆ ਹੋਇਆ ਖਾਣਾ ਦੇਖਦੇ ਹੋ ਤੇ ਤੁਹਾਨੂੰ ਲੱਗਦਾ ਅਸੀਂ ਬਹੁਤ ਹੈਲਦੀ ਖਾਣਾ ਖਾ ਰਹੇ ਹਾਂ, ਲੇਕਿਨ ਇਸ ਦੇ ਨਾਲ ਜਿਹੜਾ ਅਸੀਂ ਦੇਖ ਰਹੇ ਹਾਂ ਨਾ, ਅੱਜਕੱਲ ਜਿਹੜੇ ਛੋਟੇ ਬੱਚੇ ਨੇ, ਉਹ ਬਹੁਤ ਜ਼ਿਆਦਾ ਹਾਈਪਰ ਐਕਟੀਵਿਟੀ ਉਹਨਾਂ ਦੇ ਵਿੱਚ ਦੇਖੀ ਜਾ ਰਹੀ ਹੈ। ਤਾਂ ਉਸ ਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੈ ਜਿਹੜਾ ਪ੍ਰੋਸੈਸਡ ਫੂਡ ਖਾਇਆ ਜਾ ਰਿਹਾ ਹੈ, ਸ਼ੂਗਰੀ ਡਰਿੰਕਸ ਜਾਂ ਸ਼ੂਗਰੀ ਪ੍ਰੋਡਕਟਸ ਬੱਚਿਆਂ ਨੂੰ ਦਿੱਤੇ ਜਾ ਰਹੇ ਨੇ ਔਰ ਪੇਰੈਂਟਸ ਖੁਸ਼ ਹੋ ਜਾਂਦੇ ਨੇ ਕਿ ਬੱਚਾ ਕੁਝ ਤਾਂ ਖਾ ਰਿਹਾ ਹੈ। ਤੇ ਇਹ ਕੁਝ ਤਾਂ ਖਾ ਰਿਹਾ ਜਿਹੜਾ ਹੈ, ਉਹਨਾਂ ਦੇ ਲਈ ਲੌਂਗ ਟਰਮ ਪੋਇਜ਼ਨ ਦਾ ਹੀ ਕੰਮ ਕਰ ਰਹੀ ਹੈ, ਕਿਉਂਕਿ ਹਾਈਪਰ ਐਕਟੀਵਿਟੀ ਜਿਹੜੀ ਹੈ ਬੱਚਿਆਂ ਵਿੱਚ ਬਹੁਤ ਜ਼ਿਆਦਾ ਵੱਧ ਵੱਧ ਰਹੀ ਹੈ, ਜਿਸ ਕਰਕੇ ਬੱਚੇ ਜ਼ਿੱਦੀ ਬਹੁਤ ਜ਼ਿਆਦਾ ਹੁੰਦੇ ਜਾ ਰਹੇ ਨੇ, ਕਹਿਣਾ ਨਹੀਂ ਮੰਨਦੇ ਨੇ, ਇੱਕ ਥਾਂ ਤੇ ਜੋ ਹੈ ਸਟੇਬਲ ਹੋ ਕੇ ਬੈਠਦੇ ਹੀ ਨਹੀਂ, ਕਦੀ ਕਿਤੇ ਕਦੀ ਕਿਤੇ। ਔਰ ਅੱਜ ਕੱਲ ਪੇਰੈਂਟਸ ਨੂੰ ਲੱਗਦਾ ਹੈ ਕਿ ਬੱਚੇ ਬਹੁਤ ਜ਼ਿਆਦਾ ਚੁਸਤ ਨੇ। ਸੋ ਇਸ ਚੁਸਤੀ ਨੂੰ ਇੰਨਾ ਹਲਕੇ ਵਿੱਚ ਨਾ ਲਓ, ਜ਼ਰੂਰ ਬੱਚਿਆਂ ਦੀ ਡਾਈਟ ਦੇ ਉੱਪਰ ਧਿਆਨ ਦਿਓ। ਅੱਗੋਂ ਚੱਲ ਕੇ ਜੋ ਹੈ ਅਸੀਂ ਦੇਖਦੇ ਹਾਂ ਵੱਡਿਆਂ ਵਿੱਚ ਤੇ ਛੋਟਿਆਂ ਵਿੱਚ ਵੀ ਅਸਥਮਾ ਦੀ ਪ੍ਰੋਬਲਮਸ ਵੀ ਦੇਖੀ ਜਾ ਰਹੀ ਹੈ। ਇਸ ਪ੍ਰੋਸੈਸਿੰਗ ਫੂਡ ਔਰ ਪੈਕਿੰਗ ਵਾਲੇ ਫੂਡ ਦੇ ਨਾਲ ਕਈ ਤਰ੍ਹਾਂ ਦੀ ਐਲਰਜੀਜ਼ ਜੋ ਹੈ ਪਾਈਆਂ ਜਾ ਰਹੀਆਂ ਨੇ। ਗੱਲ ਕਰੀਏ ਤਾਂ ਓਬੈਸਿਟੀ ਯਾਨੀ ਮੋਟਾਪਾ ਜੋ ਹੈ ਦੇਖਿਆ ਜਾ ਰਿਹਾ ਹੈ, high BP ਦੀ ਪ੍ਰੋਬਲਮ ਤਾਂ ਇਹ ਆਮ ਹੁੰਦੀ ਜਾ ਰਹੀ ਹੈ, ਡਾਇਬੀਟੀਜ਼ ਜੋ ਕਿ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਇਸ ਦੇ ਨਾਲ ਹੀ ਸਲੋ ਬ੍ਰੇਨ ਫੰਕਸ਼ਨਸ ਦੀ ਪ੍ਰੋਬਲਮ, ਯਾਨੀ ਕਿ ਸੋਚ ਨਹੀਂ ਪਾ ਰਹੇ ਹਾਂ, ਫੌਗੀ ਫੌਗੀ ਦਿਮਾਗ, ਹਰ ਵੇਲੇ ਧੁੰਦਲਾ ਧੁੰਦਲਾ ਦਿਮਾਗ ਰਹਿ ਰਿਹਾ ਹੈ ਔਰ ਫੋਕਸ ਨਹੀਂ ਬਣ ਪਾ ਰਿਹਾ ਕੁਝ ਕੰਮ ਕਰਨ ਨੂੰ ਲੈ ਕੇ, ਨਵੇਂ ਆਈਡੀਆਜ਼, ਕ੍ਰੀਏਟੀਵਿਟੀ ਨਹੀਂ ਹੈ, ਦਿਮਾਗ ਬੁੱਝ ਜਿਹਾ ਫੀਲ ਹੋ ਰਿਹਾ ਹੈ, ਤਾਂ ਇਸ ਦੇ ਪਿੱਛੇ ਤੁਹਾਡਾ ਇਹ ਪੈਕਿੰਗ ਫੂਡ, ਪ੍ਰੋਸੈਸਡ ਫੂਡ ਹੈ। ਫਿਰ ਕਹੂੰਗੀ, ਕਦੇ ਕਦੇ ਖਾਓਗੇ ਤਾਂ ਕੋਈ ਦਿੱਕਤ ਨਹੀਂ ਹੈ, ਲੇਕਿਨ ਅਗਰ ਤੁਸੀਂ ਇਸ ਨੂੰ ਰੂਟੀਨ ਬਣਾ ਲਿਆ, ਆਪਣੇ ਬੱਚਿਆਂ ਨੂੰ ਵੀ ਇਸ ਦੀ ਆਦਤ ਪਾ ਦਿੱਤੀ ਹੈ, ਜਿਸ ਦੇ ਵਿੱਚ ਵੀ ਕਈ ਤਰ੍ਹਾਂ ਦੇ ਬਾਜ਼ਾਰ ਤੋਂ ਲਿਆਂਦੇ ਹੋਏ ਕੇਕਸ, ਬਿਸਕਿਟਸ, ਮਿੱਠੀਆਂ ਚੀਜ਼ਾਂ, ਤੁਸੀਂ ਦੇਖੋਗੇ ਇਹ ਤੁਸੀਂ ਖੁਦ ਆਪਣੇ ਬੱਚੇ ਦਾ ਜਿਹੜਾ ਜੀਵਨ ਖਰਾਬ ਕਰ ਰਹੇ ਹੋ। ਸੋ ਅੱਜ ਤੋਂ ਹੀ ਅਵੇਅਰ ਹੋ ਜਾਓ, ਘਰ ਦੇ ਵਿੱਚ ਸਾਫ਼ ਸੁਥਰਾ ਖਾਣਾ ਬਣਾਓ। ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਤੁਹਾਨੂੰ ਲੱਗੇਗਾ, ਲੇਕਿਨ ਹੌਲੀ ਹੌਲੀ ਜਦੋਂ ਤੁਸੀਂ ਇਸ ਖਾਣੇ ਦੇ ਅੱਛੇ ਇਫੈਕਟਸ ਦੇਖੋਗੇ ਤਾਂ ਤੁਸੀਂ ਵਾਕਈ ਇਹ ਮਹਿਸੂਸ ਕਰੋਗੇ ਕਿ ਯੈਸ, ਅਸੀਂ ਆਪਣੀ ਜ਼ਿੰਦਗੀ ਨੂੰ ਚੰਗੇ ਢੰਗ ਦੇ ਨਾਲ ਬਦਲਿਆ। I hope ਇਹ ਵੀਡੀਓ ਵਧੀਆ ਲੱਗੀ ਹੈ, ਹੋਰਾਂ ਨਾਲ ਵੀ ਜ਼ਰੂਰ ਸ਼ੇਅਰ ਕਰੋ ਤਾਂ ਕਿ ਹਰ ਕੋਈ healthy lifestyle, healthy eating habits ਨੂੰ ਅਪਣਾ ਸਕੇ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।